ਸ਼ਿਮਰ ਦਾ ਸੂਟ, ਆਏ ਹਾਏ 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 ਹਾਏ।
ਡੰਮੀਆਂ ਤੇ ਲਾ ਕੇ ਵਿਕਦਾ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਦਾ।
ਭਾਜੀ ਇੱਕੋ ਹੀ ਧਮਾਕਾ ਕਰਨਾ ਹੈ, ਤੁਹਾਡੀ ਬੋਲਤੀ ਬੰਦ ਕਰਾ ਦੇਣੀ ਹੈ ਤਾਂ ਭੈਣਾਂ ਭਰਾਵਾਂ ਦੇ ਫਾਇਦੇ ਕਰਾ ਦੇਣੇ ਫਾਇਦੇ।
ਹਾਂ ਹਾਂਜੀ
ਇੱਥੇ ਚਾਲੀ ਪਰਸੈਂਟ ਵਾਲਾ ਰੇਟ ਕੋਈ ਨਹੀਂ, ਢਾਈ ਸੌ ਰੁਪਏ ਦੇਣਾ, ਢਾਈ ਸੌ ਰੁਪਏ।
ਹਾਂਜੀ, ਢਾਈ ਸੌ ਰੁਪਏ ਦਾ ਸੂਟ ਆਹ ਦੇਖੋ, ਆਹ ਹੀ ਸੂਟ ਜਿਹੜੇ ਬਾਰਾਂ ਸੌ, ਪੰਦਰਾਂ ਸੌ ਡੰਮੀਆਂ ਤੇ ਲਾ ਕੇ ਬਾਬੇ ਦੀ ਹੱਟੀ ਤੇ ਆ ਜਾਓ, ਢਾਈ ਸੌ ਰੁਪਏ 'ਚ ਲੈ ਜਾਓ, ਚਾਹੇ ਵਾਈਟ ਲੈ ਜਾਓ ਚਾਹੇ ਬਲੈਕ ਲੈ ਜਾਓ।
ਆ ਦੇਖ ਲਓ,
ਰੇਟ ਬਾਜ਼ਾਰ 'ਚ ਚਾਹੇ ਕੋਈ ਹੋਵੇ, ਅਸੀਂ ਪੰਜ ਸੌ ਦੇ ਦੋ ਦੇ ਦੇਣੇ ਆ, ਢਾਈ ਸੌ ਰੁਪਏ ਦੇ ਵਿੱਚ ਸੂਟ ਕਰਤਾ।
ਸਮਾਨ ਵਾਲੇ ਸੂਟ, ਚੀਜ਼ਾਂ ਦੇਖ ਲਓ, ਰੰਗ ਦੇਖ ਲਓ, ਸੈੱਟ ਨਹੀਂ ਲੈਣਾ, ਕੱਲਾ ਕੱਲਾ ਪੀਸ ਲੈ ਜਾਓ, ਢਾਈ ਸੌ ਰੁਪਏ ਸੂਟ।
ਹਾਂਜੀ ਹਾਂਜੀ,
ਇਹ ਵੱਡੀ ਆਫਰ ਹੈ, ਪਟਿਆਲਾ ਸਲਵਾਰ ਨਾਲ ਕੈਮਰਿਕ ਸੂਟ ਦੁਪੱਟਾ। ਆਹ ਚੱਕੋ ਸੂਟ, ਆਹ ਲੋ ਦੁਪੱਟਾ, ਹਜ਼ਾਰ ਤੇ ਪੰਜ।
ਬਾਜ਼ਾਰ 'ਚ ਪੰਜ ਪੰਜ ਸੌ ਦਾ ਇੱਕ, ਇੱਥੇ ਇੱਕ ਹਜ਼ਾਰ ਦੇ ਪੰਜ, ਮਤਲਬ ਦੋ ਸੌ ਰੁਪਏ ਦਾ ਸੂਟ ਰਹਿ ਗਿਆ।
ਉਹ ਭਾਈ
ਦੇਖੋ ਫੋਟੋ ਵਾਲੇ ਪੀਸ, ਮਾਡਲ ਵਾਲੇ ਪੀਸ, ਕੱਢੇ ਕਢਾਏ ਸੂਟ, ਕੱਢੇ ਕਢਾਏ ਦੁਪੱਟੇ, ਚੱਕੋ ਢਾਈ ਸੌ 'ਚ।
ਢਾਈ ਸੌ ਚ।
ਆਹ ਦੇਖੋ ਜਿਹੜੇ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ, ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ 'ਚ।
ਆ ਇੱਧਰ ਦੇਖੋ ਸੂਟ, ਫਰੰਟ ਘੇਰਾ, ਬੈਕ ਘੇਰਾ, ਆਹ ਦੁਪੱਟਾ ਪੰਦਰਾਂ ਸੌ।
ਦੇਖੋ ਜਿਹਨੇ ਵਿਆਹ ਸ਼ਾਦੀ ਦਾਜ ਫਿਰ ਦਾ ਕੱਪੜਾ ਲੈਣਾ ਹਨਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਰੁਪਏ ਲੈਣਾ, ਬਾਬੇ ਦੀ ਹੱਟੀ ਤੇ ਤੀਹ ਪੈਂਤੀ ਹਜ਼ਾਰ 'ਚ ਮਿਲ ਜਾਣਾ।
ਆ ਇੱਦਾਂ ਦੇਖੋ, ਉਹ ਐਦਾਂ ਦੇ ਪੰਜ ਪੰਜ ਹਜ਼ਾਰ ਵਾਲੇ ਸੂਟ ਵੀ ਪੰਦਰਾਂ ਪੰਦਰਾਂ ਸੌ ਕਰਤੇ ਆ।
ਸੋ ਆਹ ਦੇਖੋ ਮੋਰਾਂ ਵਾਲਾ ਸੂਟ ਜਿਹੜੇ ਬਾਜ਼ਾਰ ਸੋਲਾਂ ਪਚਾਨਵੇਂ, ਅਠਾਰਾਂ ਪਚਾਨਵੇਂ, ਬਾਬੇ ਦੀ ਹੱਟੀ ਤੋਂ ਪੰਜ ਸੌ ਰੁਪਏ 'ਚ ਲੈ ਜਾਓ
ਹੈਂਡ ਵਰਕ ਬਰਬਰੀ ਦੇ ਸੂਟ ਲੱਦੇ ਹੋਏ ਸੂਟ ਨੇ, ਹੈਂਡ ਵਰਕ ਨਾਲ ਲੱਦੇ ਹੋਏ, ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ।
ਜੀ।
ਆ ਵੀ ਪੰਦਰਾਂ ਸੌ। ਘੇਰਾ ਦਿਖਾ ਦੇ ਬਾਈ, ਕੰਮ ਦੇ ਕੀਤਾ ਹੋਇਆ, ਹੈਂਡ ਵਰਕ ਲੱਦਿਆ ਹੋਇਆ ਸੂਟ ਪੰਦਰਾਂ ਸੌ ਦੇਣਾ ਆਪਣੀਆਂ ਭੈਣਾਂ ਲਈ।
ਆਹ ਵੀ ਦੇਖੋ ਜਿਹਨੇ ਵਿਆਹ ਸ਼ਾਦੀ ਲਈ, ਦਾਜ ਬਰੇ ਲਈ, ਆਪਣੇ ਪਾਉਣ ਲਈ ਪਾਉਣਾ, ਦੇਖੋ।
ਐਦਾਂ ਦੇ ਦੁਪੱਟੇ ਆ ਭਾਜੀ, ਦੇਖੋ ਥੱਲੇ ਵਾਲੇ ਸੂਟ ਦੇ ਐਦਾਂ ਦੇ ਦੁਪੱਟੇ ਫੋਰ ਸੈਟ ਕੱਢੇ ਹੋਏ, ਇੱਕ ਇੱਕ ਸੂਟ ਪੰਦਰਾਂ ਸੌ ਕਰਤਾ।
ਹਾਂਜੀ,
ਆਹ ਦੇਖੋ ਡਿਜ਼ਾਈਨਰ ਚੀਜ਼ਾਂ ਭਾਜੀ, ਇਹ ਪੀਸ ਦਾ ਕੰਮ ਦੇਖੋ, ਜਲਵਾ ਦੇ, ਉਹ ਦੁਪੱਟਾ, ਹਾਏ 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 ਹਾਏ।
ਗਿਆ ਫੁੱਲਾਂ ਵਾਲਾ ਦੁਪੱਟਾ ਆ ਗਿਆ। ਰੇਟ ਇਹਦਾ ਚਾਰ ਹਜ਼ਾਰ ਆ ਬਾਜ਼ਾਰ 'ਚ, ਪਰ ਬਾਬੇ ਦੀ ਹੱਟੀ ਤੇ ਇਹ ਵੀ ਪੰਦਰਾਂ ਸੌ 'ਚ ਹੀ ਦੇ ਦੇਣਾ। ਦੇਖੋ ਮੈਂ ਪੂਰਾ ਠੋਕ ਕੇ ਚੈਲੰਜ ਕਰਦਾ, ਬਹੁਤ ਦੁਕਾਨਾਂ ਤੇ ਜਾਂਦੇ ਆ, ਇਹ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਵਾਲੇ ਸੂਟ ਆ ਜਿਹੜੇ ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ ਦੇਈ ਜਾਂਦੇ ਆ।
ਆਹ ਦੇਖੋ ਬਲੈਕ ਸੂਟ ਭਾਜੀ, ਬਲੈਕ ਬਿਊਟੀ, ਕੰਮ ਦੇਖੋ, ਰੂਹ ਖੁਸ਼ ਹੋ ਜਾਏਗੀ। ਇੰਨੇ ਸੂਟ, ਇੰਨੇ ਡਿਜ਼ਾਈਨ ਇੱਕੋ ਛੱਤ ਹੇਠਾਂ। ਰੇਟ ਫਿਰ ਕੀ ਹੈ? ਪੰਦਰਾਂ ਸੌ।
ਸੋ ਆਹ ਦੇਖੋ, ਆਹ ਤੁਸੀਂ ਸ਼ਰਟ ਚੈੱਕ ਕਰ ਲਓ, ਉਧਰ ਸਲਵਾਰ ਚੈੱਕ ਕਰ ਲਓ।
ਆਹ ਸਲਵਾਰ ਚੈੱਕ ਕਰੋ,
ਆਹ ਦੇਖੋ, ਫੇਰ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਆ। ਇਹ ਵੀ ਸੂਟ ਪੰਦਰਾਂ ਸੌ ਰੁਪਏ 'ਚ ਹੀ ਦੇਣਾ ਜਿਹੜਾ ਬਾਜ਼ਾਰ 'ਚ ਚਾਰ ਹਜ਼ਾਰ ਦਾ।
ਇਹ ਵੀ ਪੰਦਰਾਂ ਸੌ 'ਚ ਹੀ ਦੇਣਾ, ਆ ਵੀ ਪੰਦਰਾਂ ਸੌ 'ਚ ਦੇਣਾ। ਹੈਂਡ ਨਾਲ ਲੱਦੇ ਹੋਏ ਸੂਟ ਦੇ ਰਿਹਾ ਪੰਦਰਾਂ ਪੰਦਰਾਂ ਸੌ ਰੁਪਏ। ਦਾਜ ਬਰੀ ਵਾਲਾ ਸੁਨਹਿਰੀ ਮੌਕਾ।
ਇਹ ਸਾਰਾ ਹੀ ਹਫਤਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਫਾਇਦੇ। ਚਲੋ ਜੀ, ਹੁਣ ਅਸੀਂ ਪਹੁੰਚੇ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਸ਼ਹਿਰ, ਜਿੱਥੇ ਤਾਜ਼ੇ ਤਾਜ਼ੇ ਪਕੌੜੇ ਲਿਆਏ ਆ। ਨਵਾਂ ਮਾਲ ਆ ਚੁੱਕਾ, ਰੇਟ ਇੱਧਰ ਹੋਣਾ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਬਾਬਾ ਜੀ ਇੱਧਰ ਆ ਜਾਓ, ਹੁਣ ਉੱਧਰ ਨਾ ਜਾਓ, ਉੱਧਰ ਭੁਗਤੀ ਜਾਂਦਾ ਕੰਮ। ਸੂਟ ਦਿਖਾਓ ਕਿਉਂਕਿ ਸੀਜ਼ਨ ਸ਼ੁਰੂ ਹੋ ਗਿਆ, ਨਵਾਂ ਮਾਲ ਆ ਗਿਆ, ਲਿਫਾਫੇ ਖੋਲ੍ਹਦੇ, ਰੇਟ ਕੀ ਇਹਦੇ?
ਉਹ ਭਾਜੀ ਧਮਾਕੇ ਪਾਉਣ ਲੱਗਾ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਭਾਜੀ ਇੱਧਰ ਆਇਓ ਜਰਾ ਕੈਮਰਾ ਲੈ ਕੇ, ਆ ਰਸ਼ ਤੁਹਾਡੇ ਸਾਹਮਣੇ ਦਾ, ਧਮਾਕਾ ਪਾਉਣ ਲੱਗਾ। ਪਹਿਲਾ ਹੀ ਰੇਟ ਦਾ ਪਹਿਲਾ ਹੀ ਪਟਾਕਾ, ਸੀਜ਼ਨ ਦਾ ਨਵਾਂ ਕੰਮ।
ਹਾਂਜੀ,
ਆ ਚੈੱਕ ਕਰੋ ਭਾਜੀ, ਸੌਦੇ ਇੱਕ ਤੋਂ ਇੱਕ।
ਹਾਂਜੀ।
ਸ਼ਿਮਰ ਦਾ ਸੂਟ ਕਿੰਨੇ ਦਾ?
ਜੀ। ਸ਼ਿਮਰ ਦਾ ਸੂਟ।
ਸ਼ਿਮਰ ਦਾ ਸੂਟ, ਆਏ ਹਾਏ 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 ਹਾਏ।
ਡੰਮੀਆਂ ਤੇ ਲਾ ਕੇ ਵਿਕਦਾ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਦਾ।
ਭਾਜੀ ਇੱਕੋ ਹੀ ਧਮਾਕਾ ਕਰਨਾ ਹੈ, ਤੁਹਾਡੀ ਬੋਲਤੀ ਬੰਦ ਕਰਾ ਦੇਣੀ ਹੈ ਤਾਂ ਭੈਣਾਂ ਭਰਾਵਾਂ ਦੇ ਫਾਇਦੇ ਕਰਾ ਦੇਣੇ, ਫਾਇਦੇ।
ਹਾਂ, ਹਾਂਜੀ
ਇੱਥੇ ਚਾਲੀ ਪਰਸੈਂਟ ਵਾਲਾ ਰੇਟ ਕੋਈ ਨਹੀਂ, ਕਿਉਂਕਿ ਚਾਲੀ ਪਰਸੈਂਟ ਲਾ ਕੇ ਵੀ ਹਜ਼ਾਰ ਦਾ ਹੋ ਜਾਂਦਾ, ਅਹੀ ਢਾਈ ਸੌ ਰੁਪਏ ਦੇਣਾ, ਢਾਈ ਸੌ ਰੁਪਏ।
ਹਾਂਜੀ। ਢਾਈ ਸੌ ਰੁਪਏ ਦਾ ਸੂਟ ਆਹ।
ਆ ਦੇਖ ਲਓ।
ਦੇਖੋ, ਆਹ ਹੀ ਸੂਟ ਜਿਹੜੇ ਬਾਰਾਂ ਸੌ, ਪੰਦਰਾਂ ਸੌ ਡੰਮੀਆਂ ਤੇ ਲਾ ਕੇ ਬਾਬੇ ਦੀ ਹੱਟੀ ਤੇ ਆ ਜਾਓ, ਢਾਈ ਸੌ ਰੁਪਏ ਚ ਲੈ ਜਾਓ। ਪੰਜ ਸੌ ਦੇ ਦੋ ਤੇ ਇੱਕ ਹਜ਼ਾਰ ਦੇ ਚਾਰ ਸੂਟ।
ਮੈਂ ਕਿਹਾ ਭਾਜੀ ਐਦਾਂ ਦੇ ਸੂਟ ਦੇਣ ਲੱਗਾ ਮੈਂ, ਜਿਹੜੇ ਪੰਜ ਪੰਜ ਸੌ, ਛੇ ਛੇ ਸੌ ਬੰਦ ਨਹੀਂ ਸੂਟ ਦੁਪੱਟੇ ਐਦਾਂ ਦੇ।
ਹਾਂਜੀ ਹਾਂਜੀ।
ਭਾਜੀ ਢਾਈ ਢਾਈ ਸੌ ਰੁਪਏ।
ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਛੇਤੀ ਛੇਤੀ ਆ ਜਾਓ। ਤਾਜ਼ਾ ਤਾਜ਼ਾ ਸਮਾਨ ਆ ਗਿਆ, ਰੇਟ ਕਰਤਾ ਜਮਾ ਹੀ ਘੱਟ।
ਇੱਧਰ ਇੱਧਰ ਲਿਆ ਨੇੜੇ ਯਾਰ, ਇਹਨੂੰ ਕਹਿੰਦੇ ਬਲੈਕ ਸੂਟ ਤੇ ਹੈਂਡ ਵਰਕ ਕੀਤਾ ਹੋਇਆ ਸੂਟ।
ਹਾਂਜੀ।
ਇਹ ਹੈਂਡ ਵਰਕ ਵਾਲਾ ਗਿਆਰਾਂ ਪਚਾਨਵੇਂ ਦਾ ਸੂਟ ਚੱਕੋ ਢਾਈ ਸੌ।
ਆਹ ਦੇਖੋ, ਇਹਦੇ ਵਿੱਚ ਦੁਪੱਟੇ ਵੀ ਟੌਪ ਦੇ, ਸੂਟ ਦੇ ਵਿੱਚ ਵੀ ਡਿਜ਼ਾਈਨ ਟੌਪ ਦਾ, ਰੇਟ ਢਾਈ ਸੌ, ਪੰਜ ਸੌ ਦੇ ਦੋ ਕਰਤੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਚਾਹੇ ਦਾਜ ਵਿੱਚ ਕੱਪੜਾ ਲੈਣਾ, ਫਾਇਦਾ ਬਹੁਤ।
ਉਹ ਭਾਜੀ ਇੱਕ ਤੋਂ ਇੱਕ ਧਮਾਕੇ, ਬ੍ਰਾਂਡਡ ਕੱਪੜੇ, ਬ੍ਰਾਂਡਡ ਮਿਲਾਂ ਦੇ ਹੈਂਡ ਵਰਕ ਵਾਲੇ ਸੂਟ। ਉਹ ਬਾਬੇ ਦੀ ਹੱਟੀ ਦੇ ਦਿਨ ਸੋਮਵਾਰ ਜੇ, ਐਤਵਾਰ ਤੱਕ ਆ ਜੋ ਐਦਾਂ ਦੀਆਂ ਚੀਜ਼ਾਂ ਹੈਂਡ ਵਰਕ ਵਾਲੀਆਂ।
ਹਾਂਜੀ।
ਨਾਲ ਇੱਧਰ ਦੇਖੋ ਦੁਪੱਟੇ, ਨਾ ਪੰਜ ਸੌ ਨਾ ਸਾਢੇ ਪੰਜ ਸੌ ਨਾ ਇੱਕ ਹਜ਼ਾਰ ਡੰਮੀ ਲਾ ਕੇ ਆ ਚੱਕੋ ਢਾਈ ਸੌ ਹੋਲਸੇਲ।
ਦੇਖੋ, ਚਾਹੇ ਵਾਈਟ ਲੈ ਜਾਓ, ਚਾਹੇ ਬਲੈਕ ਲੈ ਜਾਓ, ਰੇਟ ਬਾਜ਼ਾਰ 'ਚ ਚਾਹੇ ਕੋਈ ਹੋਵੇ, ਅਸੀਂ ਪੰਜ ਸੌ ਦੇ ਦੋ ਦੇ ਦੇਣੇ ਆ। ਢਾਈ ਸੌ ਰੁਪਏ ਦੇ ਵਿੱਚ ਸੂਟ ਕਰਤਾ।
ਆਹ ਦੇਖੋ ਪੀਸ ਭਾਜੀ, ਵੱਡੇ ਬੈਨੀਫਿਟ, ਇੱਕ ਤੋਂ ਇੱਕ ਸੂਟ, ਸਵਾਣ ਵਾਲੇ ਸੂਟ।
ਹਾਂਜੀ
ਚੀਜ਼ਾਂ ਦੇਖ ਲਓ, ਰੰਗ ਦੇਖ ਲਓ, ਸੈੱਟ ਨਹੀਂ ਲੈਣਾ, ਕੱਲਾ ਕੱਲਾ ਪੀਸ ਲੈ ਜਾਓ, ਢਾਈ ਸੌ ਰੁਪਏ ਸੂਟ।
ਹਾਂਜੀ। ਇਹ ਤਾਂ ਕੋਈ ਹੋਲਸੇਲਰ ਨਹੀਂ ਦਿੰਦਾ, ਕੋਈ ਫੈਕਟਰੀ ਵਾਲਾ ਨਹੀਂ ਦਿੰਦਾ, ਕੋਈ ਮਿੱਲ ਵਾਲਾ ਨਹੀਂ ਦਿੰਦਾ, ਬਾਬੇ ਦੀ ਹੱਟੀ ਕਿੱਦਾਂ ਦੇਈ ਜਾਂਦੀ ਆ?
ਇਹ ਬਾਬੇ ਦੀ ਹੱਟੀ ਹੈ, ਹੋਲਸੇਲਰ ਨਹੀਂ ਹੈਗੇ, ਹੋਲਸੇਲਰਾਂ ਤੋਂ ਉੱਪਰ ਦੇ ਗੇਮ ਹੈ, ਕਿਉਂਕਿ ਮਿੱਲਾਂ ਤੋਂ ਆਉਂਦਾ ਡਾਇਰੈਕਟ।
ਹਾਂਜੀ।
ਐਦਾਂ ਦਾ ਸੂਟ ਸ਼ਿਮਰ ਦਾ ਢਾਈ ਸੌ, ਢਾਈ ਸੌ, ਢਾਈ ਸੌ।
ਲੈ ਜਾਓ। ਦੇਖੋ, ਢਾਈ ਢਾਈ ਸੌ ਚ ਫੋਟੋਆਂ ਵਾਲੇ, ਮੋਡਰਨ ਵਾਲੇ ਪੀਸ ਦੇ ਰਹੇ ਆ, ਜਿਹੜੇ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ, ਅੱਠ ਅੱਠ ਸੌ ਮੰਗਦੇ, ਅਸੀਂ ਹਜ਼ਾਰ ਦੇ ਚਾਰ ਕਰਤੇ ਆ।
ਆਹ ਦੇਖੋ ਸੂਟ, ਕੈਮਰਿਕ ਸੂਟ ਦੁਪੱਟਾ, ਇਹ ਵੱਡੀ ਆਫਰ ਹੈ, ਪਟਿਆਲਾ ਸਲਵਾਰ ਦਾ ਕੈਮਰਿਕ ਸੂਟ ਦੁਪੱਟਾ। ਆਹ ਚੱਕੋ ਸੂਟ, ਆਹ ਲੋ ਦੁਪੱਟਾ, ਪੂਰੇ ਪੰਜਾਬ ਦਾ ਧਮਾਕਾ।
ਹਾਂਜੀ ਹਾਂਜੀ।
ਬਈ ਪੰਜ ਸੌ ਦਾ ਇੱਕ ਹੈ, ਜਿਹਨੇ ਚੱਕਣੇ ਹੁਣੇ ਆ ਲੋ, ਵੱਡੀ ਆਫਰ ਦੇ ਦੇਵਾਂ।
ਹਾਂ ਹਾਂਜੀ। ਦੇ ਦਿਓ ਚਾਰ ਸੌ ਦਾ।
ਉਹ ਭਾਜੀ ਕਿਆ ਗੱਲਾਂ ਕਰਦੇ ਆ, ਬਾਬੇ ਦੀ ਹੱਟੀ ਹਜ਼ਾਰ ਤੇ ਪੰਜ।
ਦੋ ਸੌ ਰੁਪਏ ਦਾ ਸੂਟ ਹੈ।
ਹਜ਼ਾਰ ਦੇ ਪੰਜ ਸਵਾਣ ਵਾਲਾ ਸੂਟ, ਰੰਗ ਖਰਾਬ ਹੋ ਜਾ ਵਾਪਸ।
ਆਹ ਦੇਖੋ, ਬਾਜ਼ਾਰ 'ਚ ਪੰਜ ਪੰਜ ਸੌ ਦਾ ਇੱਕ, ਇੱਥੇ ਇੱਕ ਹਜ਼ਾਰ ਦੇ ਪੰਜ, ਮਤਲਬ ਦੋ ਸੌ ਰੁਪਏ ਦਾ ਸੂਟ ਰਹਿ ਗਿਆ।
ਉਹ ਭਾਈ ਸਾਹਿਬ, ਜਮਸ਼ੇਰ ਤੋਂ ਆ ਗਏ ਆ, ਜਲੰਧਰ ਦਾ ਰੇਟ ਨਹੀਂ ਏ, ਹੋਲਸੇਲ ਦੇ ਰੇਟ ਹਜ਼ਾਰ ਦੇ ਪੰਜ।
ਹਾਂ, ਕੋ ਕਮਾਉਣਾ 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 ਨਹੀਂ ਕੁਛ।
ਕਮਾ ਕੇ ਕੀ ਕਰਨਾ, ਨਾ ਕਮਾਈ ਲਿਆ ਭੈਣਾਂ ਭਰਾਵਾਂ ਨੇ, ਐਡਾ ਵੱਡਾ ਨਾਂ ਦਿੱਤਾ ਬਾਬੇ ਦੀ ਹੱਟੀ।
ਅੱਛਾ, ਇਦਾਂ ਦੀ ਕੋਈ ਸ਼ਰਤ ਨਹੀਂ ਹੈਗੀ ਵੀ ਸਾਡੇ ਕੋਲ ਆਉਣਾ ਸੈੱਟ ਬਾਏ ਸੈੱਟ ਲੈਣਾ ਪੈਣਾ ਭਾਵੇਂ ਇੱਕ।
ਉਹ ਬਾਈ ਕੱਲਾ ਕੱਲਾ ਲੈ ਜਾ, ਇੱਕ ਇੱਕ ਨਾਲ ਦੇ ਕਿੰਨੇ ਮੁੱਠੇ ਚਾਹੀਦੇ ਦੱਸ, ਏਦਾਂ ਦਿੰਦੇ ਅਸੀਂ ਹੋਲਸੇਲ ਚ।
ਹਾਂ, ਜੇ ਕੋਈ ਪੰਜਾਹ ਹਜ਼ਾਰ ਦਾ ਕੱਪੜਾ ਲੈ ਕੇ ਥੋੜਾ ਬਹੁਤਾ ਨਹੀਂ ਵਿਕਿਆ ਫੇਰ
ਉਹ ਵਾਪਸੀ, ਉਹ ਵਾਪਸੀ ਲਾਂਗੇ, ਪਰ ਸੂਟ ਅਸੀਂ ਹਜ਼ਾਰ ਦੇ ਪੰਜ ਦਾਂਗੇ, ਕੱਪੜਾ ਸਵਾਣ ਵਾਲਾ ਦਾਂਗੇ।
ਵਾਪਸ ਲੈ ਲੂਗੇ? ਦੇਖੋ, ਵੱਡਾ ਫਾਇਦਾ ਕੀ ਹੈ, ਤੁਸੀਂ ਹੋਰ ਕਿਤੇ ਜਾਂਦੇ ਹੋ ਤੁਹਾਨੂੰ ਸੈੱਟ ਬਾਏ ਸੈੱਟ ਲੈਣਾ ਪੈਂਦਾ, ਇੱਥੇ ਭਾਵੇਂ ਸਿੰਗਲ ਸਿੰਗਲ ਲੈ ਜਾਓ, ਜਿੰਨਾ ਕੱਪੜਾ ਪੈ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ, ਇੱਕ ਰੁਪਈਏ ਦਾ ਨੁਕਸਾਨ ਨਹੀਂ ਤੁਹਾਡਾ ਹੋਣ ਦੇਣਾ।
ਮੈਂ ਕਿਹਾ ਭਾਜੀ ਆ ਦੇਖੋ ਜਾਮ ਕੋਟਨ ਦਾ ਸੂਟ, ਕੱਪੜਾ ਪੰਜ ਮੀਟਰ ਪੂਰਾ, ਐਦਾਂ ਦਾ ਸੂਟ ਪੈਕ ਮੁੱਠੇ ਲੈ ਜਾਓ।
ਹਾਂਜੀ
ਆ ਦੇਖ ਲਓ, ਚੈਲੰਜ ਹੈ ਚੈਲੰਜ। ਕੋਟਨ ਦਾ ਦੁਪੱਟਾ ਇੱਧਰ, ਕੋਟਨ ਦਾ ਦੁਪੱਟਾ ਆਹ ਦੇਖ,
ਹਾਂਜੀ, ਦੁਪੱਟਾ ਵੀ ਖੁੱਲਾ ਡੁੱਲਾ ਕਢਾਈ ਕੱਢਿਆ ਹੋਇਆ,
ਬਾਜ਼ਾਰ 'ਚ ਚਾਰ ਸੌ ਦਾ, ਇੱਥੇ ਢਾਈ ਸੌ ਦਾ, ਢਾਈ ਸੌ ਰੁਪਏ ਸੂਟ,
ਢਾਈ ਸੌ ਰੁਪਏ ਜੇ ਵੀ। ਦੇਖੋ, ਫੋਟੋ ਵਾਲੇ ਪੀਸ, ਮਾਡਲ ਵਾਲੇ ਪੀਸ, ਕੱਢੇ ਕਢਾਏ ਸੂਟ, ਕੱਢੇ ਕਢਾਏ ਦੁਪੱਟੇ, ਚੱਕੋ ਢਾਈ ਸੌ ਚ।
ਢਾਈ ਸੌ 'ਚ।
ਬਾਬਾ ਜੀ, ਢਾਈ ਤਿੰਨ ਸੌ ਸਾਰੇ ਦੇਖ ਲਏ ਆ, ਹੁਣ ਦਾਜ ਬਰੀ ਵਿਆਹ ਸ਼ਾਦੀਆਂ ਦਾ ਫਾਇਦਾ ਕਰੋ।
ਭਾਜੀ ਉਹ ਭਾਜੀ ਗੱਲ ਸੁਣੋ, ਢਾਈ ਤਿੰਨ ਸੌ ਨਹੀਂ ਦੇਖਿਆ ਤੁਸੀਂ ਬਾਜ਼ਾਰ ਦਾ ਯਾਰ ਬਾਰਾਂ ਸੌ ਦੇਖਿਆ ਨਾ, ਬਾਬੇ ਰੇਟ ਦਾ ਢਾਈ ਸੌ ਹੈ, ਤੇ ਹੁਣ ਬਾਬੇ ਰੇਟ ਦਾ ਜਲਵਾ ਆਉਣ ਲੱਗਾ ਜੇ, ਕਿਉਂਕਿ ਐਦਾਂ ਦੇ ਬ੍ਰਾਂਡਡ ਪਿਓਰ ਨੈਚੁਰਲ ਕਰੇਬ ਦੇ ਸੂਟ, ਕੰਮ ਦੇਖ ਲਓ ਕੀਤਾ ਹੋਇਆ, ਚੀਜ਼ਾਂ ਹੋਣਗੀਆਂ ਜਲਵੇ ਧਮਾਕੇਦਾਰ, ਇਦਾਂ ਦੇ ਆਣਗੇ ਚਨੌਨ ਦੇ ਦੁਪੱਟੇ ਜਿਹੜੇ ਬਾਜ਼ਾਰਾਂ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਤੋਂ ਸ਼ੁਰੂ ਹੁੰਦੇ ਆ ਨਾ, ਇਦਾਂ ਦੇ ਡਿਜ਼ਾਈਨਰ ਪੀਸ ਮੈਂ ਗਰੰਟੀ ਨਾਲ ਮੇਰੀਆਂ ਭੈਣਾਂ ਵਾਸਤੇ ਇਦਾਂ ਦਾ ਮੌਕਾ ਦੁਬਾਰਾ ਪੰਜਾਬ 'ਚ ਆਉਣਾ ਨਹੀਂ।
ਹਾਂਜੀ, ਹੂੰ, ਹਾਂਜੀ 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 ਹਾਂਜੀ,
ਇੱਧਰ ਫੈਸਟੀਵਲ ਸੀਜ਼ਨ ਤਿਆਰ ਹੈ, ਇੱਧਰ ਇਦਾਂ ਦੇ ਸੂਟ ਨਾਲ ਦੁਪੱਟਾ ਤਿਆਰ ਹੈ, ਹੈਂ ਇਦਾਂ ਦੇ ਜਲਵੇ। ਆ ਦੇਖ ਸੂਟ, ਆ ਪੀਸ ਦਿਖਾਉਣ ਲੱਗਾ ਇੱਧਰ।
ਹੂੰ, ਚਾਰ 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 ਹਜ਼ਾਰ,
ਪਹਿਲੀ ਗੱਲ ਉਹ ਬਾਈ ਤੂੰ ਇੱਧਰ ਗੱਲ ਸੁਣ ਮੇਰੀ ਪਹਿਲਾਂ, ਆ ਨੇੜੇ ਕਰਕੇ ਕੰਮ ਦਿਖਾ ਹੈਂਡ ਵਰਕ ਦਾ, ਉਹ ਘੇਰਾ ਦਿਖਾ ਹੈਂਡ ਵਰਕ ਦਾ, ਇੱਧਰ ਬਾਜੂ ਦਿਖਾ, ਇੱਧਰ ਮੇਰੇ ਵੱਲ ਕੈਮਰਾ ਕਰ। ਮੇਰੇ ਭੈਣ ਭਰਾਵੋ, ਇਹ ਸਾਰੀਆਂ ਮੇਰੀਆਂ ਭੈਣਾਂ ਆਈਆਂ ਦੂਰੋਂ ਦੂਰੋਂ ਕੱਪੜਾ ਲੈਣ ਵਾਸਤੇ, ਆਪਾਂ ਇਹਨਾਂ ਦੇ ਸਾਹਮਣੇ ਵੀਡੀਓ ਤਾਂ ਬਣਾਉਂਦੇ ਆ, ਜੋ ਰੇਟ ਆਪਾਂ ਕਹਿੰਦੇ ਆ ਦੇ ਦਿੰਦੇ ਆ। ਆਹ ਸੂਟ ਨਾਲ ਚਾਰ ਹਜ਼ਾਰ ਨਾਲ ਪੰਤਾਲੀ ਸੌ।
ਹੂੰ,
ਭਾਜੀ ਜਿੰਨੇ ਡਿਜ਼ਾਈਨ ਦਿਖਾਵਾਂਗਾ ਸਾਰੇ ਹੀ ਪੰਦਰਾਂ ਸੌ।
ਪੰਦਰਾਂ ਸੌ ਰੁਪਏ ਸੂਟ ਆਹ।
ਆ ਦੇਖੀ ਚੱਲੋ,
ਆ ਦੇਖੋ, ਜਿਹੜੇ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ, ਬਾਬੇ ਦੀ ਹੱਟੀ ਦੇ ਪੰਦਰਾਂ ਪੰਦਰਾਂ ਸੌ 'ਚ।
ਆ ਇੱਧਰ ਦੇਖੋ, ਇੱਧਰ ਆ ਪੀਸ ਨੇੜੇ ਕਰਕੇ ਹਰ ਸੂਟ ਦਾ ਕੈਮਰਾ ਜ਼ੂਮ ਕਰਦੇ, ਘੇਰਾ ਗਲਾ ਨੇੜੇ ਕਰਕੇ ਬਾਈ ਦਿਖਾ ਦੇ। ਇਹ ਮੈਂ ਚੈਲੰਜ ਕਰ ਰਿਹਾ, ਪੰਦਰਾਂ ਸੌ 'ਚ ਕਿਤੇ ਨਹੀਂ ਮਿਲਣੇ। ਤੁਸੀਂ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਨਾ ਕਰਾਓ, ਕਿਉਂਕਿ ਇਦਾਂ ਦੇ party wear suit pure crepe ਦੇ ਹੈਂ, ਇਦਾਂ ਦੇ ਸੂਟ ਕੌਣ ਦੇ ਦੂ ਪੰਦਰਾਂ ਸੌ 'ਚ?
ਹਾਂਜੀ,
ਕਿਤੇ ਨਹੀਂ ਮਿਲਣਾ।
ਬਾਬਾ ਬਾਬਾ ਹੀ ਦੇ ਸਕਦਾ ਜਲੰਧਰ 'ਚ ਬਹਿ ਕੇ ਬੱਸ ਅੱਡੇ ਦੇ ਸਾਹਮਣੇ।
ਆ ਦੇਖੀ ਚੱਲੋ ਸੂਟ ਹੁਣ, ਇੱਕ ਇੱਕ ਸੂਟ, ਆਏ ਹਾਏ ਹਾਏ ਹਾਏ, ਆ ਦੇਖੋ ਨਾ ਪੀਸ ਬਣੇ ਹੋਏ।
ਆਹ ਦੇਖੋ ਸੂਟ, ਫਰੰਟ ਘੇਰਾ, ਬੈਕ ਘੇਰਾ, ਆਹ ਦੁਪੱਟਾ ਪੰਦਰਾਂ ਸੌ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾਜਬਰ ਦਾ ਕੱਪੜਾ ਲੈਣਾ ਨਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਰੁਪਏ ਲੈਣਾ, ਬਾਬੇ ਹੱਟੀ ਦੇ ਤੀਹ ਪੈਂਤੀ ਹਜ਼ਾਰ 'ਚ ਮਿਲ ਜਾਣਾ।
ਐਦਾਂ ਦੇਖੋ ਚਨੌਨ ਦੇ ਦੁਪੱਟਿਆਂ ਨਾਲ ਹੈਂਡ ਵਰਕ ਦੇਖੋ।
ਸੋ ਦਾਜਬਰੀ ਵਾਲਿਆਂ ਦੇ ਵੀ ਵੱਡੇ ਫਾਇਦੇ ਹੋ ਰਹੇ ਫੇ।
ਭਾਜੀ ਹਰ ਭੈਣ ਭਰਾ ਦਾ ਵੱਡਾ ਫਾਇਦਾ, ਸਭ ਤੋਂ ਵੱਡਾ ਫਾਇਦਾ ਕੀ ਹੈ? ਜਿਹੜਾ ਕੱਪੜਾ ਨਾ ਵਿਕੇ ਵਾਪਸੀ। ਉਹ ਐਦਾਂ ਦੇ ਪੰਜ ਪੰਜ ਹਜ਼ਾਰ ਵਾਲੇ ਸੂਟ ਵੀ ਪੰਦਰਾਂ ਪੰਦਰਾਂ ਸੌ ਕਰਤੇ।
ਹਾਂਜੀ, ਆਹ ਮੋਰਾਂ ਦਾ ਬੜਾ ਰੌਲਾ ਬਾਜ਼ਾਰ 'ਚ ਅੱਜ ਕੱਲ੍ਹ ਚੱਲਦਾ,
ਉਹ ਭਾਜੀ ਮੋਰ ਤਾਂ ਰੋਲ ਤਾਂ
ਇਹ ਰੇਟ ਦੱਸੋ ਨਾ ਕੀ ਹੈ ਇਹਦਾ।
ਭਾਜੀ ਪੰਜ ਸੌ ਰੁਪਏ ਦਾ ਸੂਟ।
ਸੋ ਆਹ ਦੇਖੋ ਮੋਰਾਂ ਵਾਲਾ ਸੂਟ, ਜਿਹੜੇ ਬਾਜ਼ਾਰ ਸੋਲਾਂ ਪਚਾਨਵੇਂ, ਅਠਾਰਾਂ ਪਚਾਨਵੇਂ, ਬਾਬੇ ਦੀ ਹੱਟੀ ਤੋਂ ਪੰਜ ਸੌ ਰੁਪਏ 'ਚ ਲੈ ਜਾਓ। ਮੋਰਾਂ ਵਾਲਾ ਸੂਟ ਸਿਰਫ ਪੰਜ ਸੌ ਰੁਪਏ ਦਾ ਆ, ਐਵੇਂ ਕਿਸੇ ਚੱਕਰਾਂ ਨਾ ਪੈ ਜਾਓ। ਆਹ ਦੁਪੱਟੇ ਨਾਲ ਚੈੱਕ ਕਰ ਲਓ।
ਆਹ ਦੇਖੋ ਜਰਾ ਤੁਸੀਂ ਸੂਟ, ਕੰਮ ਦੇਖਿਆ ਕਿੱਦਾਂ ਦਾ ਕੀਤਾ ਹੋਇਆ।
ਹਾਂਜੀ
ਆ ਇੱਧਰ ਦਿਖਾਓ ਹੈਂਡ ਵਰਕ, ਬਰਬਰੀ ਦੇ ਸੂਟ ਲੱਦੇ ਹੋਏ ਸੂਟ ਨੇ, ਹੈਂਡ ਵਰਕ ਨਾਲ ਲੱਦੇ ਹੋਏ।
ਜੀ
ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਆ ਵੀ ਪੰਦਰਾਂ ਸੌ। ਘੇਰਾ ਦਿਖਾ ਦੇ ਬਾਈ।
ਹਾਂਜੀ,
ਇੱਕ ਇੱਕ ਸੂਟ ਦਾ ਜਲਵਾ ਆ, ਜਲਵਾ ਬਾਬੇ ਦੀ ਹੱਟੀ ਤੇ। ਐਦਾਂ ਦੇ designer piece, full pure original ਪੰਦਰਾਂ ਸੌ।
ਪੰਦਰਾਂ ਸੌ ਜੇ ਵੀ।
ਆਹ ਦੇਖੋ ਪੀਸ, ਇੱਕ ਇੱਕ ਸੂਟ ਹੈਵੀ ਤੋਂ ਹੈਵੀ। ਉਹ ਬਾਈ ਜੀ ਦੁਕਾਨ ਦਾ ਰੇਟ ਗਾਹਕ ਦੇਖ ਕੇ ਲੋ ਰਹੇ ਆ ਤੇ ਅਸੀਂ ਹੋਲਸੇਲ ਲਾ ਰਹੇ ਆ।
ਹਾਂਜੀ,
ਆ ਕੰਮ ਦਿਖਾਓ ਨੇੜੇ ਕਰਕੇ ਜਰਾ, ਹੈਂਡ ਵਰਕ ਦਿਖਾ ਲੱਡੂ, ਹੱਥ ਲਾ ਜਰਾ, ਹੈਂਡ ਵਰਕ ਦੱਸ ਕਿੱਥੇ ਕਿੱਥੇ।
ਕੋਈ ਕਹਿੰਦਾ ਸੂਟ ਨਾਲ ਸੂਟ ਫ੍ਰੀ, ਕੋਈ ਕਹਿੰਦਾ ਸੂਟ ਨਾਲ ਟੈਚੀ ਫ੍ਰੀ, ਕੋਈ ਕਹਿੰਦਾ ਸੂਟ ਨਾਲ ਡਿਨਰ ਸੈੱਟ ਫ੍ਰੀ।
ਉਹ ਭਾਜੀ ਤੁਹਾਡਾ ਇਧਰੋਂ ਕੰਨ ਫੜ ਕੇ ਅਗਲੇ ਇੱਧਰ ਲਾ ਰਹੇ ਆ। ਆਹ ਸੂਟ ਹੁਣ ਪੰਦਰਾਂ ਸੌ ਦਾ, ਇਹਦੇ ਨਾਲ ਟੈਚੀ ਮੈਂ ਵੀ ਦੇਣਾ ਪੰਜ ਸੌ ਦਾ ਟੈਚੀ ਹੈ, ਸੂਟ ਪੈਂਤੀ ਸੌ ਲਾ ਦਾਂਗਾ। ਅਗਲੇ ਨੇ ਲੈ ਸਾਨੂੰ ਟੈਚੀ ਦਿੱਤਾ ਤੇ ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਤੁਹਾਡੀ ਜੇਬ ਹੀ ਛਿੱਲ ਕੇ ਦਿੱਤਾ।
ਹੂੰ,
ਆਪਾਂ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ ਭਾਜੀ, ਸਿੱਧਾ ਫੇਰਾ ਕਰਨਾ, ਠੀਕ ਹੈ।
ਸਿੱਧਾ ਫਾਇਦਾ ਕਰ ਦੇਣਾ। ਆਹ ਦੇਖੋ ਪੈਂਤੀ ਪੈਂਤੀ ਸੌ ਵਾਲੇ, ਚਾਰ ਚਾਰ ਹਜ਼ਾਰ ਵਾਲੇ ਸੂਟ ਬਾਬੇ ਦੀ ਹੱਟੀ ਤੇ, ਜਿਹੜੇ ਤੁਹਾਨੂੰ ਅਸੀਂ ਪੰਦਰਾਂ ਸੌ ਦੇ ਦੇਣੇ ਅੱਜ।
ਆ ਬਾਈ ਜੀ ਮੈਂ ਤੁਹਾਨੂੰ ਸੂਟ ਦਿਖਾ ਰਿਹਾ ਨਾ ਜਰਾ, ਇਹਦੇ ਨਾਲ ਟੈਚੀ ਨੂੰ ਛੱਡੋ, ਇਹਨਾਂ ਆਪਾਂ ਸਕੂਟਰੀ ਵੀ ਫ੍ਰੀ ਕਰ ਸਕਦੇ ਆ।
ਹਾਂਜੀ ਹਾਂਜੀ
ਸੂਟ ਪਚਵੰਜਾ ਸੌ ਦਾ, ਠੀਕ ਹੈ, ਹੈਗਾ ਪੰਦਰਾਂ ਸੌ ਦਾ, ਚਾਲੀ ਹਜ਼ਾਰ ਦੀ ਸਕੂਟਰੀ ਹੈ, ਠੀਕ ਹੈ।
ਹਾਂ
ਵੀਹ ਸੂਟ ਵੇਚੇ ਪੈਸੇ ਪੂਰੇ, ਅਗਲੇ ਕਹਿੰਦਾ ਸਾਨੂੰ ਸਕੂਟਰੀ ਮਿਲ ਗਈ।
ਹਾਂਜੀ
ਓ ਯਾਰ ਕਿਹੜੇ ਕੰਮ 'ਚ ਪਏ ਹੋ, ਭੈਣਾਂ ਭਰਾਵਾਂ ਦਾ ਫਾਇਦਾ ਕਰੋ। ਪਹਿਲਾਂ ਹੀ ਹਾੜਾਂ ਨੇ ਇੰਨੀ ਮਾਰ ਮਾਰਤੀ ਹੈ ਲੋਕਾਂ ਨੂੰ। ਆਹ ਦੇਖ ਤਾਂ ਸਲਵਾਰ ਦੇ ਪਹੁੰਚੇ ਹੈਂ, ਕੰਮ ਦੇ ਕੀਤਾ ਹੋਇਆ, ਹੈਂਡ ਵਰਕ ਲੱਦਿਆ ਹੋਇਆ ਸੂਟ ਪੰਦਰਾਂ ਸੌ ਦੇਣਾ ਆਪਣੀਆਂ ਭੈਣਾਂ ਲਈ। ਕੰਮ ਕੀ ਹੈ ਵੀ ਆਪਾਂ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ।
ਹੂੰ,
ਆਹ ਦੇਖ piece, pure natural crepe sequence work ਦਾ ਕੰਮ। ਆਹ ਦੇਖੋ ਪੀਸ ਬਾਈ, ਇੱਕ ਇੱਕ ਸੂਟ ਜਲਵਾ ਦੇ ਰਿਹਾ।
ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ?
ਆਨਲਾਈਨ ਭਾਜੀ ਸਰਵਿਸ ਨਹੀਂ ਹੈਗੀ, ਠੀਕ ਹੈ ਨਾ, ਓਨਲੀ ਫॉर ਵਿਜ਼ਿਟ ਹੈ।
ਹੂੰ, ਆਉਣਾ ਪੈਣਾ ਇੱਥੇ।
ਭਾਜੀ ਗੱਲ ਪਤਾ ਕੀ ਹੈ, ਆਪਾਂ ਲੁੱਕ ਕੇ ਵੀਡੀਓ ਨਹੀਂ ਪਾਉਂਦੇ। ਆਨਲਾਈਨ ਦਾ ਕੰਮ ਕੀ ਹੈ ਵੀ ਇਕੱਲੇ ਬਹਿ ਕੇ ਵੀਡੀਓ ਪਾਈ ਆਨਲਾਈਨ ਤੇ ਵੇਚਤਾ। ਆ ਹੁਣ ਜਿੰਨੀਆਂ ਭੈਣਾਂ ਆ ਰਹੇ ਆ, ਭੈਣ ਭਰਾ ਆ ਰਹੇ ਆ, ਆਪਾਂ ਤਾਂ ਨਾਲ ਹੀ ਦੇਣਾ ਕੱਪੜਾ, ਆਪਾਂ ਰੱਖਣਾ ਥੋੜੀ ਹੈ।
ਹਾਂ, ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਕਿੰਨੇ ਕੁ ਪੈਸੇ ਚਾਹੀਦੇ ਬਾਬੇ ਦੀ ਹੱਟੀ ਦੇ?
ਭਾਜੀ ਉਹ ਉਹਨਾਂ ਦੀ ਆਪਣੀ ਡਿਮਾਂਡ ਹੈ ਕਿੰਨੇ 'ਚ ਕੰਮ ਸ਼ੁਰੂ ਕਰਨਾ ਹੈ। ਜਦ ਅਸੀਂ ਛਿੱਲ ਲਾਉਣੀ ਨਹੀਂ ਤਾਂ ਹੀ ਸਸਤਾ ਦੇਣ ਦੇ ਆ। ਆ ਦੇਖ ਲਓ ਸੂਟ ਪੱਫ ਦਾ ਕੰਮ ਕੀਤਾ ਹੋਇਆ। ਆ ਇੱਕ ਇੱਕ ਸੂਟ ਮੈਂ ਜਲਵਾ ਦਿਖਾ ਰਿਹਾ, ਕੋਈ ਸੂਟ ਵੀ ਇਦਾਂ ਦਾ ਨਹੀਂ ਜਿਹੜਾ ਬਾਜ਼ਾਰ 'ਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਹੋਵੇ, ਪਰ ਆਪਾਂ ਕਿੰਨਾ ਦੇ ਰਹੇ ਆ?
ਹਾਂਜੀ, ਪੰਦਰਾਂ ਸੌ ਰੁਪਏ ਚ
ਤੇ ਫਿਰ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਤੱਕ ਲੁੱਟ ਆ ਬਾਜ਼ਾਰ ਦੀ।
ਇਹਦਾ ਸੱਠ ਸੱਠ ਪਰਸੈਂਟ ਡਿਸਕਾਊਂਟ ਹੋ ਗਿਆ ਕਿਸਮ ਦਾ।
ਭਾਜੀ ਆ ਦੇਖੋ ਆ ਪੀਸ ਬਾਜ਼ਾਰ 'ਚ ਤਿੰਨ ਹਜ਼ਾਰ ਤੋਂ ਘੱਟ ਹੋਲਸੇਲ ਨਹੀਂ ਹੈਗਾ ਜਿਹੜਾ ਮੇਰੇ ਹੱਥ 'ਚ ਹੈ।
ਹੂੰ
ਆ ਦੇਖੋ ਪੀਸ ਬਣਿਆ ਹੋਇਆ, ਆਪਾਂ ਪੰਦਰਾਂ ਸੌ ਦੇਣਾ।
ਪੰਦਰਾਂ ਸੌ ਦੇਣਾ ਇਹ ਵੀ। ਆਹ ਵੀ ਦੇਖੋ, ਜਿਹਨੇ ਵਿਆਹ ਸ਼ਾਦੀ ਲਈ, ਦਾਜ ਬਰੇ ਲਈ, ਆਪਣੇ ਪਾਉਣ ਲਈ ਪਾਉਣਾ, ਦੇਖੋ।
ਐਦਾਂ ਦੇ ਦੁਪੱਟੇ ਆ ਭਾਜੀ, ਦੇਖੋ ਥੱਲੇ ਵਾਲੇ ਸੂਟ ਦੇ ਇਦਾਂ ਦੇ ਦੁਪੱਟੇ ਫੋਰ ਸੈਟ ਕੱਢੇ ਹੋਏ ਹੈ।
ਹਾਂਜੀ,
ਇੱਕ ਇੱਕ ਸੂਟ ਪੰਦਰਾਂ ਸੌ ਕਰਤਾ। ਆਹ ਦੇਖੋ ਡਿਜ਼ਾਈਨਰ ਚੀਜ਼ਾਂ, ਆਹ ਦੇਖੋ ਪੀਸ,
ਦੇਖੋ
ਇੱਕ ਇੱਕ ਸੂਟ ਭਾਜੀ ਜਲਵੇ ਤੇ ਇੱਕ ਅੱਧਾ ਸੂਟ ਨਹੀਂ ਹੈਗਾ।
ਗਲ ਹਾਂ,
ਤੁਸੀਂ ਦੱਸੋ ਲੈਣੇ ਕਿੰਨੇ ਐਦਾਂ ਦੇ ਪੀਸ?
ਜੋ ਰੇਟ ਬੋਲ ਰਹੇ ਹੋ, ਜੇ ਕਿਸੇ ਨੇ ਲੈਣਾ ਤਾਂ ਹੁਣ ਹੀ ਲੈ ਸਕਦਾ ਫੇ।
ਮੈਂ ਦੇ ਰਿਹਾ ਭਾਜੀ ਹੁਣੇ ਹੀ,
ਇਹ ਦਊਂਗੇ ਤੁਸੀਂ ਜੋ ਰੇਟ ਕਹਿ ਰਹੇ ਹੋ?
ਆ ਜਿਨ੍ਹਾਂ ਨੂੰ ਚਾਹੀਦਾ ਲੈ ਜਾਓ ਭਾਈ, ਆਪਾਂ ਤਾਂ ਹੁਣੇ ਹੀ ਕਹਿ ਰਹੇ ਆ। ਆ ਲਓ, ਹੁਣ ਤੁਸੀਂ ਉਹ ਪੰਜਾਂ ਦਿਨਾਂ ਬਾਅਦ ਅਸੀਂ ਵੀਡੀਓ ਦੇਖੀ ਸੀ, ਉਹ ਕੰਮ ਨਹੀਂ ਅਸੀਂ ਕਰ ਪਾਉਣਾ। ਇਦਾਂ ਦੇ ਚਾਰ ਚਾਰ ਹਜ਼ਾਰ ਵਾਲੇ ਸੂਟ ਵੀ ਪੰਦਰਾਂ ਸੌ ਕਰਤੇ ਹੋਏ ਆ ਭਾਜੀ। ਗੱਲਾਂ ਨਹੀਂ ਕਰਦੇ ਰੇਟਾਂ ਜੀ।
ਹਾਂਜੀ, ਸੋ ਮੈਂ ਦੇਖ ਰਿਹਾ ਦੁਪੱਟੇ ਵੀ ਪੂਰੇ ਡਿਜ਼ਾਈਨਰ ਬੁਟੀਕ ਬੁਟੀਕ ਪੀਸ ਹੈਗੇ ਆ।
ਆਹ ਦੇਖੋ ਭਾਜੀ, ਇਹ ਪੀਸ ਤੇ ਕੰਮ ਦੇਖੋ, ਜਲਵਾ ਦੇ, ਉਹ ਦੁਪੱਟਾ, ਹਾਏ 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 ਹੈਂ।
ਫੁੱਲਾਂ ਵਾਲਾ ਦੁਪੱਟਾ ਆ ਗਿਆ। ਰੇਟ ਇਹਦਾ ਚਾਰ ਹਜ਼ਾਰ ਆ ਬਾਜ਼ਾਰ 'ਚ, ਪਰ ਬਾਬੇ ਦੀ ਹੱਟੀ ਨੇ ਇਹ ਵੀ ਪੰਦਰਾਂ ਸੌ 'ਚ ਹੀ ਦੇ ਦੇਣਾ।
ਆਹ ਦੇਖੋ ਪੀਸ ਭਾਜੀ, ਇੱਕੋ ਹੀ ਰੇਟ, ਇੱਕੋ ਹੀ ਦੁਕਾਨ, ਬਾਬੇ ਦੀ ਹੱਟੀ। ਆਹ ਦੇਖੋ ਸਲਵਾਰ ਦੇ ਪੌਂਚੇ, ਆਹ ਦੇਖੋ ਫਰੰਟ ਕੱਢਿਆ ਸ਼ਰਟ ਤੇ ਭਾਜੀ, ਦੁਪੱਟਾ ਨਾਲ ਪੰਦਰਾਂ ਸੌ।
ਹਾਂਜੀ, ਕਿੰਨਾ ਲਗਜ਼ਰੀ ਕੰਮ ਕੀਤਾ ਹੈ। ਇਹ ਵੀ ਪੰਦਰਾਂ ਸੌ 'ਚ। ਆ ਦੇਖੋ, ਮੈਂ ਪੂਰਾ ਠੋਕ ਕੇ ਚੈਲੰਜ ਕਰਦਾ, ਬਹੁਤ ਦੁਕਾਨਾਂ ਤੇ ਜਾਂਦੇ ਆ, ਇਹ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਵਾਲੇ ਸੂਟ ਆ ਜਿਹੜੇ ਬਾਬੇ ਦੀ ਹੱਟੀ ਤੇ ਪੰਦਰਾਂ ਪੰਦਰਾਂ ਸੌ ਤੇ ਜਾਂਦੇ ਆ।
ਹਾਂਜੀ, ਆਹ ਦੇਖੋ ਬਲੈਕ ਸੂਟ ਭਾਜੀ, ਬਲੈਕ ਬਿਊਟੀ ਕੰਮ ਦੇਖੋ। ਆਹ ਲੋ ਸਲਵਾਰ ਦੇ ਪੌਂਚੇ ਭਾਜੀ, ਦੁਪੱਟਾ ਨਾਲ ਵਿਦ ਕਢਾਈ, ਲੈਸਾ ਲੱਗਿਆ ਹੋਇਆ, ਰੇਟ ਪੰਦਰਾਂ ਸੌ।
ਹਾਂਜੀ, ਮਤਲਬ ਰੇਟ ਸਾਰੇ ਹੈਗੇ ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ।
ਭਾਜੀ ਹਰ ਰੇਂਜ ਖੋਲ ਰਹੇ ਆ ਇਸ ਟਾਈਮ ਆਪਾਂ। ਜਲੰਧਰ ਬੱਸ ਅੱਡੇ ਦੇ ਸਾਹਮਣੇ ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਸੇਲ ਲੱਗੀ ਪਈ ਆ, ਢਾਈ ਸੌ ਰੁਪਏ ਚ ਕਰਤਾ। ਹਜ਼ਾਰ ਵਾਲਾ ਸੂਟ ਤੁਹਾਨੂੰ ਦਿਖਾ ਵੀ ਦਿੱਤਾ।
ਸੋ ਇਹ ਸਾਰਾ ਹਫਤਾ ਇੱਦਾਂ ਫਾਇਦੇ ਹੋਊਗਾ ਐਤਵਾਰ ਤੱਕ।
ਪੂਰਾ ਇੱਕ ਹਫਤਾ ਭਾਜੀ ਰੇਟਾਂ ਦੀ ਨੇਰੀ ਬੰਨਦੀ ਆ। ਪੀਸ ਦੇਖੀ ਚੱਲੋ, ਰੂਹ ਖੁਸ਼ ਹੋ ਜਾਏਗੀ। ਇੰਨੇ ਸੂਟ, ਇੰਨੇ ਡਿਜ਼ਾਈਨ, ਇੱਕੋ ਛੱਤ ਹੇਠਾਂ। ਰੇਟ ਫਿਰ ਕੀ ਹੈ? ਪੰਦਰਾਂ ਸੌ।
ਦੇਖੋ, ਇਹ ਸਾਰਾ ਹੀ ਹਫਤਾ ਬਹੁਤ ਵੱਡੇ ਤੁਹਾਡੇ ਫਾਇਦੇ ਹੋਣੇ ਆ।
ਹਾਂਜੀ,
ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ ਤੱਕ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਛੋਟੇ ਦੁਕਾਨਦਾਰੋਂ, ਵਿਆਹ ਸ਼ਾਦੀ ਦਾਜ ਤੇ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ।
ਆਹ ਦੇਖੋ ਪੀਸ, ਸਲਵਾਰ ਦੇ ਪੌਂਚੇ ਦੇਖੋ,
ਹੁਣ
ਆਹ ਦੇਖੋ ਪੀਸ, ਸ਼ਰਟ ਦੇਖੋ ਭਾਜੀ। ਭਾਜੀ ਪੰਦਰਾਂ ਸੌ ਚ ਓਪਨ ਚੈਲੰਜ ਕਰਤਾ ਆ ਹਰ ਸੂਟ ਦਾ।
ਸੂਟ ਨਹੀਂ ਮੁੱਕਣੇ, ਵੀਡੀਓ ਮੁੱਕ ਜਾਣੇ ਉਧਰ।
ਮੈਂ ਕਿਹਾ ਦੇਖੀ ਚੱਲੋ ਤੁਸੀਂ। ਆਹ ਦੇਖੋ ਪੀਸ, ਪਿਓਰ ਸ਼ਿਮਰ ਦੇ ਉੱਪਰ ਗਲਾਸ ਕਲਾਸ ਆਈਟਮ ਆ, ਇਹ ਵੀ ਪੰਦਰਾਂ ਸੌ।
ਪੰਦਰਾਂ ਸੌ
ਭਾਜੀ ਪੈਂਤੀ ਪੈਂਤੀ ਚਾਲੀ ਚਾਲੀ ਪਰਸੈਂਟ ਵਾਲੇ ਰੇਟ ਕੋਈ ਨਹੀਂ ਇੱਥੇ, ਸਿਰਫ ਹੋਣਾ ਹੀ ਫਾਇਦਾ ਆ ਭੈਣਾਂ ਭਰਾਵਾਂ ਦਾ। ਇੱਕ ਅੱਧਾ ਸੂਟ ਨਹੀਂ ਭਾਜੀ।
ਇਹ ਮੈਨੂੰ ਲੱਗਦਾ ਨਹੀਂ ਤੁਸੀਂ ਬਚਾਉਂਗੇ ਇਹਦੇ ਵਿੱਚੋਂ।
ਭਾਜੀ ਬਚਾਉਣਾ ਕੀ ਆਪਾਂ, ਕਿੰਨੇ ਸੂਟ ਦਵਾਂ ਭਾਜੀ, ਕਿੰਨੇ?
ਹਾਂਜੀ,
ਡਿਜ਼ਾਈਨਾਂ ਦੀ ਗਿਣਤੀ ਮੁੱਕ ਜੂ।
ਦੇਖੋ, ਨਵਾਂ ਨਵਾਂ ਮਾਲ ਆਇਆ, ਨਵਾਂ ਸਟਾਕ ਆਇਆ, ਰੇਟ ਵੀ ਤੁਸੀਂ ਘੱਟ ਕਰਕੇ ਦੱਸੀ ਜਾਂਦੇ ਹੋ।
ਭਾਜੀ ਸਾਰੀ ਆਪਣੀ ਮੈਨੂਫੈਕਚਰਿੰਗ ਆ, ਮੈਂ ਤੁਹਾਡੇ ਅੱਗੇ ਪੀਸ ਇੱਦਾਂ ਹੀ ਰੱਖ ਰਿਹਾ, ਚੈੱਕ ਕਰੋ।
ਹਾਂਜੀ,
ਆਹ ਪੀਸ ਖੋਲ ਕੇ ਦਿਖਾ ਯਾਰ ਮਾੜਾ ਜਿਹਾ,
ਸੋ ਆਹ ਦੇਖੋ, ਆਹ ਤੁਸੀਂ ਸ਼ਰਟ ਚੈੱਕ ਕਰ ਲਓ, ਉਧਰ ਸਲਵਾਰ ਚੈੱਕ ਕਰ ਲਓ।
ਆਹ ਸਲਵਾਰ ਚੈੱਕ ਕਰੋ,
ਆਹ ਦੇਖੋ, ਫੇਰ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਆ। ਇਹ ਵੀ ਸੂਟ ਪੰਦਰਾਂ ਸੌ ਰੁਪਏ 'ਚ ਹੀ ਦੇਣਾ, ਜਿਹੜਾ ਬਾਜ਼ਾਰ 'ਚ ਚਾਰ ਹਜ਼ਾਰ ਦਾ।
ਇਹ ਵੀ ਪੰਦਰਾਂ ਸੌ 'ਚ ਹੀ ਦੇਣਾ, ਆਹ ਵੀ ਪੰਦਰਾਂ ਸੌ 'ਚ ਦੇਣਾ। ਆਹ ਪੀਸ ਦੇਖੋ, ਆਹ ਲਓ, ਆਹ ਲਓ, ਆਹ ਲਓ, ਆਹ ਲਓ, ਆਹ ਲਓ, ਆਹ ਵੀ ਲਓ, ਆਹ ਵੀ ਆ, ਦੇਖੋ ਤਾਂ ਸਹੀ।
ਪੰਦਰਾਂ ਪੰਦਰਾਂ ਸੌ ਸਾਰੇ।
ਪੂਰੇ ਪੰਜਾਬ ਦੇ ਧਮਾਕੇ, ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਦੇ ਦਿੱਤੇ ਆ ਪੰਦਰਾਂ ਪੰਦਰਾਂ ਸੌ। ਗੱਲਾਂ ਥੋੜੀ ਕਰ ਰਹੇ ਆ ਭਾਜੀ, ਫਾਇਦਾ ਕਰ ਰਹੇ ਆ। ਕਿੰਨੇ ਸੂਟ ਚਾਹੀਦੇ ਆ? ਹੈਂਡ ਨਾਲ ਲੱਦੇ ਹੋਏ ਸੂਟ ਦੇ ਰਹੇ ਆ ਪੰਦਰਾਂ ਪੰਦਰਾਂ ਸੌ ਰੁਪਏ। ਦਾਜ ਬਰੀ ਵਾਸਤੇ ਸੁਨਹਿਰੀ ਮੌਕਾ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਸੂਟ ਲੈ ਜਾਓ
ਇਹਦਾ ਢੇਰ ਲਾਤਾ ਤੁਸੀਂ ਪੰਜ ਪੰਜ ਹਜ਼ਾਰ ਸੂਟਾਂ ਦਾ ਦੇਣਾ, ਤੁਸੀਂ ਪੰਦਰਾਂ ਸੌ 'ਚ ਕਹਿੰਦੇ ਹੋ।
ਪੰਦਰਾਂ ਸੌ ਚ। ਬਾਕੀ ਜਲਦੀ ਕਰੋ, ਬਾਬੇ ਰੇਟ ਤੇ ਆ ਜਾਓ, ਵੱਡਾ ਫਾਇਦਾ ਹੋਣ ਜਾ ਰਿਹਾ। ਆਪਣੇ ਭੈਣਾਂ ਭਰਾਵਾਂ ਨੂੰ ਇੱਕੋ ਹੀ ਗੱਲ ਕਹਾਂਗੇ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਹਰ ਰੇਂਜ ਇੱਥੇ ਹੈ। ਤੇ ਇੱਕ ਗੱਲ ਹੋਰ, ਜਿਹੜੇ ਭੈਣ ਭਰਾ ਰਸ਼ ਜ਼ਿਆਦਾ ਹੋਣ ਦੀ ਖਾਤਰ ਜਲਦੀ ਕਾਹਲੀ 'ਚ ਵਾਪਸ ਮੁੜ ਜਾਂਦੇ, ਕਹਿੰਦੇ ਵੀ ਸਾਨੂੰ ਮਿਲਿਆ ਨਹੀਂ, ਥੋੜਾ ਟਾਈਮ ਕੱਢ ਕੇ ਆਇਆ ਕਰੋ, ਉਹਦੇ ਲਈ ਮੈਂ ਮਾਫੀ ਮੰਗਦਾ, ਕਿਉਂਕਿ ਜਿੰਨੇ ਭੈਣ ਭਰਾ ਮੇਰੇ ਕੋਲ ਆ ਰਹੇ ਆ, ਅਸੀਂ ਜਿੰਨਾ ਵੱਧ ਤੋਂ ਵੱਧ ਕਸਟਮਰ ਅਟੈਂਡ ਕਰ ਸਕਦੇ ਆ ਉਹ ਕਰ ਰਹੇ ਆ। ਤੇ ਜੇ ਕੋਈ ਭੈਣ ਭਰਾ ਨਾਰਾਜ਼ ਹੋ ਕੇ ਜਾਂਦਾ, ਭਾਈ ਦੁਬਾਰਾ ਆਓ, ਤੁਹਾਡੀ ਦੁਕਾਨ ਆ, ਪਰ ਖੁੱਲਾ ਟਾਈਮ ਕੱਢ ਕੇ ਆਓ, ਕਿਉਂਕਿ ਰਸ਼ ਹੁੰਦਾ ਭਾਜੀ। ਠੀਕ ਹੈ ਜੀ, ਤੇ ਮਿਲਦੇ ਆ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਜੀ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ।
ਇਹ ਸਾਰਾ ਹੀ ਹਫਤਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਫਾਇਦੇ। ਸੋ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ। ਢਾਈ ਢਾਈ ਸੌ ਸੂਟ ਸਾਢੇ ਤਿੰਨ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੱਚੀ ਸੌ ਤੱਕ ਸਾਰੀ ਵੈਰਾਈਟੀ ਖੋਲਤੀ ਆ। ਵੱਡੇ ਫਾਇਦੇ ਹੋਣੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਲੁਧਿਆਣੇ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ, ਨਵੇਂ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਤੁਸੀਂ ਰੱਖ ਲਿਓ, ਜਿਹੜਾ ਨਹੀਂ ਕੱਪੜਾ ਵਿਕਿਆ ਸਾਨੂੰ ਵਾਪਸ ਦੇ ਜਾਓ, ਇੱਥੇ ਤੱਕ ਦੀ ਗਾਰੰਟੀ ਆ। ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.